ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜੋ ਅਸੀਂ ਲਗਾਤਾਰ ਡਰੱਗਸ ਦੇ ਖਿਲਾਫ ਜਿਹੜੀ ਐਕਟੀਵਿਟੀਜ਼ ਕਰ ਰਹੇ ਜਿਹਦੇ ਵਿੱਚ ਅ ਕੈਸੋ ਤੇ ਕਾਟਨ ਆਪਰੇਸ਼ਨ ਕੀਤੇ ਆ ਇਸ ਤੋਂ ਇਲਾਵਾ ਜਿਹੜੇ ਸਮਗੱਦਰਸ ਹੈਗੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਅਸੀਂ ਫ੍ਰੀਜ਼ ਕਰਵਾਇਆ ਨਾਲ ਹੀ ਜਿਹੜੇ ਉਹਨਾਂ ਨੇ ਇਲੀਗਲ ਕੰਸਟ੍ਰਕਸ਼ਨ ਕੀਤੀ ਹੋਈ ਸੀਗੀ ਉਹਨਾਂ ਦੀ ਡੈਮੋਲੇਸ਼ਨ ਕਰਵਾਈ ਗਈ ਹੈ ਉਸੇ ਲੜੀ ਦੇ ਤਹਿਤ ਅੱਜ ਮਠੰਡਾ ਪੁਲਿਸ ਵੱਲੋਂ ਜਿਹੜਾ ਸਾਡੇ ਇੰਟਰ ਸਟੇਟ ਨਾਕਾ ਸਕੇ ਆ ਜਿਹੜੇ ਹਰਿਆਣਾ ਦੇ ਨਾਲ ਸਾਡੀ ਸਰਹੱਦ ਲੱਗਦੀ ਹੈ ਉਹਨਾਂ ਸਾਰੇ ਪੁਆਇੰਟਾਂ ਨੂੰ ਅਸੀਂ ਸੀਲ ਕੀਤਾ ਹੈ ਸਾਡੇ ਕੋਲ 8 ਦੇ ਕਰੀਬ ਜਿਹੜੇ ਹੈਗੇ ਨਾਕਾ ਇਸ ਟਾਈਮ ਆਪਰੇਸ਼ਨਲ ਹੈਗੇ ਆ ਜਿਨ੍ਹਾਂ ਦੀ ਟਾਈਮਿੰਗ ਅਸੀਂ 8 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੇ ਸਾਡੇ ਨਾਕੇ ਪਲੇਸ ਰਹਿਣਗੇ ਇਸ ਦੇ ਵਿੱਚ ਸਾਡੇ ਦੋ ਜੀਓ ਸਮਾਨ ਜਿਹਦੇ ਵਿੱਚ ਇੱਕ ਪਰਮਿਸ਼ਨਰ ਆਈਪੀਐਸ ਸ਼੍ਰੀ ਅਨੁਭਵ ਜੈਨ ਜੀ ਨਾਲ ਡੀਐਸਪੀ ਹੋਮੀਸਾਈਡ ਯੂਇੰਗ ਮਨਮੋਨ ਸਰਨਾ ਜੀ ਉਸ ਦੇ ਨਾਲ ਅਸੀਂ ਵਕ ਵਕ ਜਿਹੜੇ ਹੈਗੇ ਨੇ ਨਾਕਾ ਪੁਆਇੰਟਸ ਉੱਤੇ ਅੱਗੇ ਐਸਐਚਓਸ ਤੇ ਚੌਕੀ ਇਚਾਰਜ ਤੇ ਐਨਜੀਓਸ ਬਣ ਲਗਾਏ ਨੇ ਟੋਟਲ 60 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਇਹਨਾਂ ਨਾਕਾ ਪੁਆਇੰਟ ਤੋਂ ਬੁਟ ਡਿਪਲੋਏ ਕੀਤੇ ਗਏ ਨੇ ਉਹ ਨਾਕਾ ਕਿ ਅਸੀਂ ਇਸ ਟਾਈਮ ਚੱਲ ਰਹੇ ਨੇ ਇਹਨਾਂ ਨਾਕਾ ਦਾ ਮੇਨ ਪਰਪਸ ਇਹੀ ਹੈ ਕਿ ਜਿਹੜੀ ਡਰੱਗਸ ਦੇ ਉੱਤੇ ਐਕਸ਼ਨ ਲੈ ਰਹੇ ਆ ਪੰਜਾਬ ਪੁਲਿਸ ਜਿਹੜੀ ਚੱਲ ਰਿਹਾ ਐਕਸ਼ਨ ਚੱਲ ਰਿਹਾ ਉਹਦੇ ਤ ਤ ਤ ਕਾਰਵਾਈ ਕਰਨੀ ਹੈ ਜਿਹੜੀ ਵੀ ਬਰਾਮਦਗੀ ਹੋਊਗੀ ਉਹਦੇ ਖਿਲਾਫ ਸਖਤ ਸਖਤ ਕਾਰਸ਼ਨ ਜਾਰੀ ਕੀਤਾ ਜਾਏਗਾ ਚੈਕਿੰਗ ਕਿਸ ਤਰ੍ਹਾਂ ਸਰ ਵਹੀក្លਾਂ ਦੀ ਹੋਣੀ ਚਾਹੀਦੀ ਲੋਕਾਂ ਦੀ ਚੈਕਿੰਗ ਕਿਸ ਤਰ੍ਹਾਂ ਜਾਏਗੀ ਇਸ ਦੇ ਵਿੱਚ ਜਿਹੜਾ ਇੰਟਰ ਸਟੇਟ ਨਾਕਾ ਬੰਦੀ ਦਾ ਮੇਨ ਪਰਪਸ ਹੈ ਕਿਉਂਕਿ ਸਾਡਾ ਜਿਹੜਾ ਬਾਰਡਰ ਹੈ ਉਹ ਹਰਿਆਣਾ ਦੇ ਨਾਲ ਲੱਗਦਾ ਉਸ ਨੂੰ ਕਾਫੀ ਸ਼ਿਕਾਇਤਾਂ ਮਿਲਦੀਆਂ ਨੇ ਕਿ ਜਿਹੜੀ ਪੋਸਟ ਜਿਹੜੇ ਦਿੱਕਤੀ ਨੇ ਉਹ ਇਧਰੋਂ ਨਸ਼ਾ ਦੀ ਜਿਹੜੀ ਹੈਗੀ ਐ ਇਸ ਯੂਜ਼ ਕਰਦੇ ਨੇ ਨਾ ਰਸਤਿਆਂ ਨੂੰ ਸੋ ਉਹਨਾਂ ਸਾਰਾ ਰਸਤਿਆਂ ਦਾ ਜੇ ਸੀਲ ਕਰਕੇ ਅਸੀਂ ਜਿਹੜੀ ਹੈਗੀ ਸਾਡੇ ਵੱਲ ਸਰਚ آپریشن ਚਲਾਇਆ ਜਾ ਰਿਹਾ। ਕੋਈ ਸਪੈਸਿਫਿਕ ਵਾਹਨ ਹਰ ਤਰ੍ਹਾਂ ਦੇ ਨਹੀਂ ਆਏ। ਨਹੀਂ ਅਸੀਂ ਜਿਹੜੇ ਉਸ ਨਾਕਾ ਪੁਆਇੰਟ ਤੋਂ ਜੋ ਵੀ ਵਾਹਨ ਗੁਜ਼ਰੂਗਾ ਚਾਹੇ ਉਹ ਟੂ ਵਿਲਰ ਹੈ ਫੋਰ ਵਿਲਰ ਹੈ ਸੈਟ ਟਰਕਸ ਨੇ ਉਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾਵੇਗੀ। ਅੱਛਾ ਲੋਕਾਂ ਨੂੰ ਸਰ ਕੀ ਕਹਿਣਾ ਚਾਹੋਗੇ ਕਿਉਂਕਿ ਲਗਾਤਾਰ ਲੋਕ ਵੀ ਮੀਟਿੰਗ ਮੇਨ ਨਾ ਕਰਦੇ। ਇਹ ਬਹੁਤ ਬੜੀ ਹੈ ਜਿਹੜਾ ਨਸ਼ਿਆਂ ਨੂੰ ਲੈ ਕੇ ਅਲਰਟ ਮੋਡ ਤੇ ਹਾਂ। ਕੀ ਕ ਅਸੀਂ ਬਠਿੰਡਾ ਪੁਲਿਸ ਵੱਲੋਂ ਸਾਰੇ ਇਲਾਕਾ ਨਿਵਾਸੀ ਨੂੰ ਅਪੀਲ ਕਰਦੇ ਆ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਹੈਗਾ ਇਹਦੇ ਵਿੱਚ ਵੱਧ ਚੜ ਕੇ ਸਾਡੇ ਨਾਲ ਜਿਹੜਾ ਸਹਿਯੋਗ ਕਰੋ ਜਿੱਥੇ ਵੀ ਕੋਈ ਇਲੀਗਲ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ ਕੋਈ ਬੰਦਾ ਤੁਹਾਡੇ ਏਰੀਆ ਦੇ ਵਿੱਚ ਨਸ਼ਾ ਵੇਚਦਾ ਤਾਂ ਉਹਨੂੰ ਉਹਦੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋ ਅਸੀਂ ਉਹਦਾ ਜਿਹੜਾ ਹੈ ਪਛਾਣ ਗੁਪਤ ਰੱਖੀ ਜਾਊਗੀ ਇਸ ਦੇ ਨਾਲ ਹੀ ਜਿਹੜੇ ਬੰਦੇ ਨਸ਼ਾ ਕਰ ਰਹੇ ਨੇ ਜੀ ਉਹ ਨਸ਼ਾ ਕੋ ਛਟਮਾ ਚਾਹੁੰਦਾ ਹੈ ਤਾਂ ਅਸੀਂ ਜਿਹੜੀ ਹੈਗੀ ਉਸ ਬੰਦ ਵਿੱਚ ਵੀ ਸਾਡੇ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਨੇ ਉੱਥੇ ਸਾਡੇ ਜਿਹੜੀ ਜੋ ਲੋੜੀਂਦੀਆਂ ਸਹੂਲਤਾਂ ਹੈਗੀਆਂ ਮੁਹੱਈਆ ਕਰਾਈਆਂ ਗਈਆਂ ਨੇ ਇਸ ਦੇ ਨਾਲ ਨਾਲ ਜਿਵੇਂ ਜਿਵੇਂ ਅਸੀਂ ਇੱਕ ਪਿਛਲੇ ਲਾਸਟ ਕਾਉਂਸਲ ਨਾਲ ਸਵਾਲ ਪੁੱਛਿਆ ਸੀ ਉੱਥੇ ਕੁਝ ਪੇਰੈਂਟਸ ਉਹ ਲੋਕਗੇ ਆ ਕੇ ਜਿਹੜਾ ਹੈਗਾ ਉਹਨਾਂ ਨੇ ਆਪਣੇ ਬੱਚਿਆਂ ਬਾਰੇ ਵੀ ਦੱਸਿਆ ਸੀਗਾ ਤੋਂ ਇਹਦੇ ਵਿੱਚ ਜਿਹੜੀ ਹੈਗੀ ਇਹ ਨਸ਼ੇ ਦੇ ਵਿੱਚ ਕਿਸੇ ਨੂੰ ਛੁਪਾਉਣ ਦੀ ਲੋੜ ਨਹੀਂ ਹੈਗੀ ਫਰੰਟ ਤੇ ਆਉਣਾ ਚਾਹੀਦਾ ਹੈ ਕਿਉਂਕਿ ਸਾਰਿਆਂ ਦਾ ਸਮਾਜਿਕ ਜਿਹੜੀ ਇਹ ਕ੍ਰਿਪੀ ਹੈਗੀ ਹੈ ਸਾਰਿਆਂ ਦਾ ਜਿਹੜਾ ਹੈਗਾ ਸਮੂਹਿਕ ਯੁੱਧ ਹੈਗਾ ਇਸ ਦੇ ਵਿੱਚ ਸਾਰੇ ਜਿਹੜਾ ਹੈਗਾ ਸਾਡਾ ਸਾਥ ਦਿਓ ਤਾਂ ਕਿ ਇਸ ਜਿਹੜੀ ਲਹਨਤ ਹੈਗੀ ਹੈ ਜਾਂ ਕ੍ਰਿਪੀ ਇਹਨੂੰ ਜਿਹੜਾ ਹੈਗਾ ਜੜਤ ਪੁੱਟਿਆ ਜਾ ਸਕੇ ਅੱਜ ਦੀ ਗੱਲ ਕਰੀਏ ਕੁਝ ਕੋਈ ਲੋਕ ਜਾ ਸਕਦੇ ਨੇ ਕਿ ਜਾਂ ਕੁਝ ਆਪਣੇ ਆਪ ਆ ਜਿਹੜਾ ਸਾਡਾ ਆਪਰੇਸ਼ਨ ਅਜੇ ਕੰਟੀਨਿਊਸ ਹੈ ਇਹ 2 ਵਜੇ ਤੱਕ ਚੱਲੂਗਾ ਜੇ ਇਸ ਆਪਰੇਸ਼ਨ ਦੇ ਦੌਰਾਨ ਡਾਕਾ ਦੇ ਉੱਪਰ ਜੋ ਵੀ ਸ਼ੱਕੀ ਵਿਅਕਤੀ ਹੈ ਜੋ ਵੀ ਅਸੀਂ ਡਰਗਸ ਜਿਹੜੀ ਹੈਗੀ ਹੈ ਰਿਕਵਰ ਕਰਾਂਗੇ ਉਹ ਸਬੰਧੀ ਵਕਰੀ ਤੱਕ ਜਾਣਕਾਰੀ ਦਿੱਤੀ ਜਾਵੇਗੀ ਸਭ ਤੋਂ ਪਹਿਲਾਂ ਦਾ ਸਤਿ ਸ੍ਰੀ ਅਕਾਲ ਜੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਨਤੀ ਅਮਨੀਤ ਕੌਂਡਲ ਜੀ ਦੀ ਰਹਿਨਮਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਚਲਾਇਆ ਗਿਆ ਸਰ ਉਹਦੇ ਮੁਤਾਬਕ ਉਹਦੇ ਅੰਡਰ ਜਿਹੜੀ ਹੈਗੀ ਆ ਅਦੇਹ ਨੇ ਚੈਕਿੰਗ ਕੀਤੀ ਜਾ ਰਹੀ ਹੈ 8 ਤੋਂ 1 ਵਜੇ ਤੱਕ ਦਾ ਇਹ ਪ੍ਰੋਗਰਾਮ ਹੈਗਾ ਸਾਡਾ ਇਹਦੇ ਵਿੱਚ ਅਵੇਅਰਨੈਸ ਵੀ ਕਰ ਰਹੇ ਆ ਅਸੀਂ ਚੈਕਿੰਗ ਵੀ ਕਰ ਰਹੇ ਆ ਸਰ ਔਰ ਚੈਕਿੰਗ ਤੋਂ ਇਲਾਵਾ ਜੇ ਕੋਈ ਸਾਨੂੰ ਰਿਕਵਰੀ ਹੁੰਦੀ ਆ ਤਾਂ ਹੋਰ ਇਹਦੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਵੀ ਕੀਤੀ ਜਾਏਗੀ ਸਰ ਲੱਖਾਂ ਬਣ ਕਿੱਥੇ ਕਿੱਥੇ ਕੀਤੀ ਹੈ ਜ਼ਿਲ੍ਹੇ ਅੰਦਰ ਸਰ ਸਾਡੇ ਮੇਰੇ ਕੋਲ ਤਲਵੰਡੀ ਸਾਬੋ ਹੈਗਾ ਸਰ ਉਹਦੇ ਵਿੱਚ ਰਾਮਾ ਥਾਣੇ ਦੇ ਵਿੱਚ ਚਾਰ ਜਗ੍ਹਾ ਇੰਟਰਸਟੇਟ ਨਾਕੇ ਆ ਤਲਵੰਡੀ ਸਾਬੋ ਦੇ ਦੋ ਨਾਕੇ ਨੇ ਆ ਜੀ ਅੱਜ ਦਾ ਜੋ ਇਹ ਪ੍ਰੋਗਰਾਮ ਹੈਗਾ ਇਹ ਯੁੱਧ ਨਸ਼ੇ ਦੇ ਵਿਰੁੱਧ ਮਹਿੰਮ ਦੇ ਤਹਿਤ ਸਟਾਰਟ ਕੀਤਾ ਗਿਆ ਹੈ ਜੀ ਆ ਆ हमारे सीएम साहब और जो एडमिनिस्ट्रेशन उनके उनका एक उनके फायर फाइटिंग मोड में प्रोग्राम स्टार्ट किया गया है तो इसमें सारे स्टेक होल्डर्स का कोऑर्डिनेटेड एफर्ट हैगा जिसमें मल्टीपल ऑपरेशंस पहले भी किए गए हैं जिसमें कार को ऑपरेशन है रेड करना व्हीकल की सर्च करना सीज करना उसमें हमने कई अरेस्ट भी किए हैं इवन जो इलीगल कंस्ट्रक्शंस थे उन पर भी मुहिम की गई थी तो ये युद्ध नशे के विरुद्ध एक बहुत ही बड़ा हॉलिस्टिक प्रोग्राम है उसी के तहत आज अस्सी थे ऑपरेशन सील स्टार्ट किया गया है ये और आठ जगहों पे जो आठ और नाके हैं जो हरियाणा बॉर्डर को कनेक्ट करते हैं इंटर स्टेट बॉर्डर नाके हैं तो उसमें ही मैं यहाँ पे जो है डूम्बाली एरिया में हूँ बाकी अदर सात और जगहों पे जो कि रामा और तलबंटी साबों में लगते हैं तो युद्ध सीह विरुद्ध मुहिम के तहत ये प्रोग्राम आज का किया जा रहा है तो रिकवरी रिकवरी सर जी अभी तक रिकवरी तो कुछ भी नहीं हुई है बट हमने सारे जो भी व्हीकल्स जिसमें हमें डाउट होता है उनको चेक किया जा रहा है इसमें व्हीकल में टू व्हीलर फोर व्हीलर बसेस सारे को अच्छे तरीके से चेक किया गया है उसके साथ साथ यदि कोई व्हीकल डाउटफुल है या फिर नंबर प्लेट्स नहीं है तो उस पर कानूनी के मुताबिक जो भी कार्रवाई बनती है वो भी की जा रही है तो इसका मत जो पर्पज है वो बहुत ही हॉलिस्टिक है उसमें ड्रग के साथ साथ सारी व्हीकल की जो लीगैलिटी है ओनरशिप है वो सारी चीजों को भी चेक किया जा रहा है